ਸਤਿ ਸ੍ਰੀ ਅਕਾਲ ਵੀ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਕਾਇਮ ਹੋ ਸਾਰੇ? ਜਾਨਵਰ ਸੈੱਟ ਨੇ ਸਭ ਦੇ ਤੇ ਘਰ ਪਰਿਵਾਰ ਵਧੀਆ। ਬਾਈ ਜੀਭ ਤੇ ਛਾਲਾ ਹੋਇਆ ਹੋਇਆ, ਬੜੀ ਤਕਲੀਫ ਆ ਓਏ। ਹੂੰ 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 ਹੂੰ। ਪਹਿਲਾਂ ਇੱਧਰ ਕਬੂਤਰਾਂ ਦੇ ਮਾਰ ਲਈਏ ਨਿਗਾਹ ਆਪਾਂ। ਹੂੰ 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 ਹੂੰ। ਓਕੇ ਆ। ਆਂਡੇ ਰੱਖੇ ਕਿਸੇ ਨੇ ਕਿ ਨਹੀਂ? ਨਹੀਂ ਬਾਈ। ਹੂੰ ਹੂੰ ਹੂੰ। ਕਬੂਤਰ ਦਾ ਸੈੱਟ ਹੈ, ਦਾਣੇ ਆ ਪਏ ਨੇ, ਪਾਣੀ ਪਾਇਆ ਹੋਇਆ, ਆ ਜਾਣਗੇ ਬਾਹਰ। ਆ ਜਾਓ ਨੂਰੀ ਵੱਲ ਮਾਰ ਲਈਏ ਨਿਗਾਹ ਆਪਾਂ। ਨੂਰੀ ਦਾਣਾ ਪਾਣੀ ਖਾ ਰਹੀ ਹੈ। ਤੇ ਚਲੋ ਨਿਕਲ ਆਉਣ ਤੋਂ ਕਬੂਤਰਾਂ ਨੂੰ ਬਾਹਰ, ਫੇਰ ਦੇਖਦੇ ਹਾਂ। ਕਬੂਤਰ ਤਾਂ ਆ ਗਏ ਬਾਈ ਬਾਹਰ। ਇਹਨਾਂ ਨੂੰ ਲੱਗਦਾ ਉਹ ਦਾਣਿਆਂ ਦਾ ਪਤਾ ਨਹੀਂ ਹਲੇ, ਇੱਧਰ ਹੀ ਫਿਰਦੇ ਨੇ। ਤੇ ਦੋ ਤਿੰਨ ਕੁ ਜੋੜੇ ਆਂਡੇ ਧਰਨੇ ਨੂੰ ਤਿਆਰ ਨੇ, ਮੈਨੂੰ ਲੱਗਦਾ ਦੋ ਚਾਰ ਦਿਨ ਚ ਧਰ ਲੈਣਗੇ। ਆਹ ਆਹ ਬੱਚਾ ਦੇਖੋ, ਹਾਂ ਹਾਂ ਬੱਲੇ। ਚਲੋ ਬਾਈ ਹੁਣ ਆਪਾਂ ਨਿਬੇੜੀਏ ਕੰਮ ਕਾਰ, ਉਹ ਤੋਂ ਬਾਅਦ ਚ ਦੇਖਦੇ ਹਾਂ ਕਿਆ ਕਰਨਾ। ਹੁਣ ਆਪਾਂ ਪਹੁੰਚ ਗਏ ਜੀ ਉੱਪਰਲੇ ਕਬੂਤਰਾਂ ਕੋਲ ਤੇ ਕੋਸਾ ਪਾਣੀ ਚੱਕੀਏ। ਜਿੰਦਾ ਖੋਲਤਾ ਤਾਂ ਮੈਂ, ਤੇ ਇਹਨੂੰ ਪੇਂਟ ਵੀ ਕਰਨਾ ਬਾਈ, ਉਹ ਦੇਖਦੇ ਹਾਂ ਹੁਣ ਵਿਹਲੇ ਜਿਹੇ ਹੋ ਕੇ। ਤੇ ਇੱਕ ਇਹਦੀ ਇੱਕ ਹੋਰ ਫੁੱਟ ਗਈ ਆ ਦੇਖੋ, ਬਾਕੀ ਸੈੱਟ ਹੈ। ਇੱਕ ਆ। ਤੇ ਹੁਣ ਉੜਿਆ ਨਾ ਓਏ, ਪਹਿਲਾਂ ਟਰੇ ਚੱਕ ਲਈਏ। ਹੂੰ ਹੂੰ ਬਾਈ ਮੂੰਹ ਨੇ ਤਾਂ ਨਾ ਬੱਸ ਕਰਾਈ ਪਈ ਐ, ਇੰਨਾ ਮੈਨੂੰ ਨਹੀਂ ਲੱਗਦਾ ਕਦੇ ਦੁਖਿਆ ਅੱਗੇ। ਅੱਜ ਤਾਂ ਬੋਲਣ 'ਚ ਵੀ ਬਹੁਤ ਦਿੱਕਤ ਹੋ ਰਹੀ ਹੈ। ਹੂੰ ਹੂੰ ਹੂੰ। ਚਲੋ ਦਾਣੇ ਪਾ ਲਈਏ, ਫੇਰ ਮਿਲਦੇ ਆ। ਲਓ ਵੀ ਟਰੇ ਲਈ ਆ ਭਰ ਆਪਾਂ ਨੇ ਐਨ ਫੁੱਲ, ਤੇ ਇੱਥੇ ਕੁ ਰੱਖ ਦਿੰਨੇ ਆ। ਓਹੋ ਚਲੋ ਪੱਠੇ ਦੇਖ ਲਈਏ, ਓਕੇ ਨੇ, ਆ ਵੀ ਓਕੇ ਨੇ, ਆ ਵੀ।
ਹੁਣ ਬਈ ਬਦਲ ਦਈਏ ਪਾਣੀ, ਪਾਣੀ ਪੂਣੀ ਰੱਖ ਦਈਏ ਬਈ। ਭਾਂਡਾ ਵਿੱਚੋਂ ਸਾਫ਼ ਕਰਤਾ, ਇਹਨੂੰ ਧੋਤਾ ਤੇ ਪਾਣੀ ਪਾਤਾ ਕੋਸਾ। ਹੁਣ ਆਪਾਂ ਰੱਖ ਦਿੰਨੇ ਆ ਇਹਨੂੰ। ਆ ਜਾਓ ਭਾਈ ਥੱਲੇ। ਹਾਂ, ਜਾਨਵਰ ਸਾਰੇ ਸੈੱਟ ਆ ਬਈ। ਆਹ ਦੇਖੋ ਕਿਹੋ ਜਿਹਾ ਹੋ ਗਿਆ, ਦੇਖੋ ਆ ਸਪੇਅਰ ਪਹਿਲੇ ਨੰਬਰ ਤੇ ਬੈਠਾ। ਉਹ ਜਿਹੜਾ ਬੱਚਾ ਆਪਣਾ ਦੂਜੇ ਤੀਜੇ ਦਿਨ ਆਇਆ ਤਾਂ ਬਸ ਆਹ ਕਾਲੇ ਟੂਸੇ ਵਾਲਾ। ਚਲੋ ਕਬੂਤਰ ਤਾਂ ਓਕੇ ਨੇ ਸਾਰੇ। ਹੁਣ ਆਪਾਂ ਚੱਲਦੇ ਹਾਂ ਥੱਲੇ। ਥੱਲੇ ਆਣੇ ਦਾ ਵੀ ਪਾਣੀ ਪੂਣੀ ਕਰੀਏ ਚੇਂਜ। ਲਓ ਵੀ ਵੱਡੇ ਕਬੂਤਰਾਂ ਨੂੰ ਲੈ ਚੱਲੀਏ ਪਾਣੀ। ਹੂੰ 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 ਇਹਨੂੰ ਰੱਖਦੇ ਹਾਂ ਉਰੇ। ਇੱਥੋਂ ਲਈਏ ਪਹਿਲਾਂ ਬਰੂਟਨ। ਹੂੰ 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 ਇੱਕ ਮਿੰਟ ਬਾਈ, ਪਾਣੀ ਗੰਦਾ ਜਿਹਾ ਹੀ ਹੋਇਆ ਹੋਇਆ, ਡੋਲ ਦਈਏ ਇਹਨੂੰ। ਨੂਰੀ ਕੀ ਪੰਗੇ ਕਰਦੀ ਐ? ਹੂੰ ਓਕੇ ਐਨ। ਇਹ 'ਚ ਆਪਾਂ ਪਾ ਦਿੰਨੇ ਆ ਬਰੂਟਨ ਥੋੜੀ। ਇੱਕ ਮਿੰਟ ਬਾਈ, ਮੈਂ ਪਾ ਦਵਾਂ। ਮਾਰ ਲਈ ਨਿਗਾਹ ਫੇਰ। ਸਾਲਾ ਫੀਤਾ ਬਹੁਤ ਛੇਤੀ ਖੁੱਲਦਾ ਵਾ। ਇਹਨੂੰ ਦੇਖ ਲਈ ਬੱਚਾ ਤਾਂ ਨਹੀਂ ਕੱਢਿਆ। ਹੂੰ ਨਹੀਂ ਨਹੀਂ। ਲੋ ਵੀ ਪਾਣੀ ਪਾਤਾ, ਦਾਣੇ ਵੀ ਪਾਤੇ, ਹੁਣ ਚੁਗ ਲੈਣਗੇ। ਅੰਦਰੋਂ ਲਾਈਟ ਬੰਦ ਕਰਦੀ ਆ, ਲਾਈਟ ਅੰਦਰ ਮੱਚਦੀ ਆ। ਇੱਧਰੋਂ ਕਰਦੇ ਆ ਬੰਦ। ਦੇਖ ਲਓ ਬਾਈ, ਕਮਰਾ ਦਾ ਫੁੱਲ ਭਰ ਗਿਆ ਇਹ।
ਹੂੰ ਜ਼ਿਆਦਾ ਬੋਲ ਨਹੀਂ ਹੁੰਦਾ ਬਈ ਮੂੰਹ ਕਰਕੇ, ਸਮਝ ਲਿਓ ਮਾੜਾ ਜਿਹਾ ਦੁੱਖ। ਤੇ ਇਹਨੂੰ ਲਾ ਦਿੰਨੇ ਆ। ਹੁਣ ਚੱਲਦੇ ਆ ਆਪਾਂ ਅੰਦਰ। ਬਈ ਹੁਣੇ ਹੁਣੇ ਭਾਊ ਹੁੱਕਾ ਮਾਰਦਾ ਤਾਂ ਕਹਿੰਦਾ ਵੀ ਜਾਲ 'ਚ ਸੱਪ ਆ ਗਿਆ। ਤਾਂ ਭਾਊ ਕਿੱਥੇ ਗਿਆ?
ਇਧਰੋਂ ਲੰਘ ਗਿਆ ਜੀ।
ਹੂੰ
ਇਧਰੋਂ ਬੱਚੀ ਜਾ ਕੇ ਲੰਘ ਗਿਆ ਇਧਰੋਂ। ਜਿਹੜਾ ਬਚਾ ਦਾ ਉਹਦੇ ਚੁੰਗਾ ਵਾਲਾ ਮਰਦਾ ਦਾ ਲਿਬੜੀ ਪੂੰਛ ਵਾਲਾ ਇਹ ਲਿਬੜੀ ਪੂੰਛ ਵਾਲਾ ਉਹਦੇ।
ਕਿਹੜੇ ਦੇ? ਉਹਦੇ
ਹਾਂ, ਉਹ ਠੁੰਗਾ ਮਾਰਦਾ ਪਰ
ਸਾਲਾ ਵਿੱਚ ਵੀ ਦੇਖ ਲੈ, ਵਿੱਚ ਤਾਂ ਨਹੀਂ ਕਿਤੇ
ਨਹੀਂ, ਇਧਰੋਂ ਲੰਘ ਗਿਆ ਗਾਂ ਬਾਹਰ ਨੂੰ।
ਬਾਹਰ ਨੂੰ। ਇੱਕ ਮਿੰਟ, ਇੱਕ ਤਾਂ ਬੋਲ ਨਹੀਂ ਹੁੰਦਾ ਸਾਲਾ। ਦੇਖਦੇ ਆ ਬਈ। ਬੱਚਾ ਤਾਂ ਉਹ ਬੈਠਾ ਠੀਕ ਠਾਕ ਆ ਬੈਠਾ।
ਆ ਠੁੰਗਾ ਮਾਰਦਾ ਇਹ।
ਉਹ ਸਾਲਾ ਹੁਣ ਉਹਦੇ ਹੀ ਮਾਰਨ ਲੱਗਿਆ ਹੋਇਆ। ਬਚ ਗਿਆ ਬਾਈ।
ਉਹਦਾ ਠੀਕ ਵੱਡਾ ਸਾਫ ਆ।
ਹੈ ਠੀਕ ਆ ਹਾਲੇ ਤਾਂ।
ਉਹਦਾ ਠੀਕ ਵੱਡਾ ਤੱਕਦਾ।
ਅਟਕੇ ਚੁੱਕ ਲਏ ਬਾਈ ਇਹਨਾਂ ਨੇ। ਆ ਦੇਖੋ ਕੁਛ ਉਧਰ।
ਕੱਲ ਨੂੰ ਇਹ ਵਾਲੇ ਤਾਰ ਦੀ ਆਣਾ ਪਰਾਲੀ ਉੱਪਰ ਲਈ।
ਹੂੰ ਆਹਾ ਹਾਂ ਉੱਪਰ ਬਈ ਬਚ ਗਿਆ ਸੱਪ। ਅੱਗੇ ਵੀ ਆ ਗਿਆ, ਤੁਹਾਨੂੰ ਮੈਂ ਦਿਖਾਇਆ ਤਾਂ। ਇੱਥੇ ਨੂੰ ਵੜ ਗਿਆ ਹੁਣ। ਆ ਦੇ ਆ ਜਗ੍ਹਾ ਕਰਦੇ ਬੰਦ ਕਰਦੇ ਭਗੂਆ। ਕਿੱਡਾ ਕੁ ਤਾਂ
ਆਹ ਦਾ ਆਹ ਦਾ।
ਹੈ? ਹੈ ਤਿੰਨ ਚਾਰ ਫੁੱਟ ਦਾ।
ਹਾਂ।
ਠੀਕ ਆ, ਚਲ ਇੱਧਰ ਵੀ ਨਿਗਾਹ ਮਾਰ ਲਈਏ ਬਾਈ। ਸਾਲਾ ਬੋਲ ਨਹੀਂ ਹੁੰਦਾ ਭਾਊ, ਛਾਲੇ ਹੋਏ ਹੋਏ ਆ ਯਾਰ। ਨੂਰੀ ਨੂਰੀ, ਕਿਉਂਕਿ ਇੱਧਰ ਮਗਰ ਬਾਈ ਖੇਤ ਆ ਆਪਣੇ, ਢੇਰ ਢੂਰ ਜੇ ਨੇ, ਉਧਰ ਨੂੰ ਆ ਜਾਂਦੇ ਆ ਕਈ ਵਾਰੀ, ਅੱਗੇ ਵੀ ਆ ਗਏ ਤੇ। ਤੇ ਚਲੋ ਮੈਂ ਦੇਖਦਾ, ਨਿਗਾਹ ਮਾਰ ਲਵਾਂ ਆਲੇ ਦੁਆਲੇ। ਉਹ ਇਕੱਠੇ ਹੀ ਤੇ ਛੱਡ ਲੈਣਾ
ਚੁੰਗੂ ਦਾ ਬਸ ਨਾਲ ਉਹ ਚੁੰਗੂ ਨੂੰ ਮੜ ਜਾ ਨੂੰ।
ਹੈ। ਅੱਛਾ ਠੀਕ ਆ ਠੀਕ ਆ। ਹਾਂ ਅੜਾ ਹੈ
ਦੂਆ ਚੜ ਗਿਆ ਕਦੀ ਹੈ। ਦੂਆ ਦੇ ਵੇ ਤਾਂ ਕਤਾ
ਚਾਰ ਹਜ਼ਾਰ ਦਾ ਇੱਕੋ ਵੇਚਿਆ।
ਸਾਢੇ ਹਜ਼ਾਰ ਦਾ ਪਹਿਲਾਂ, ਇੱਕੋ ਸਾਢੇ ਹਜ਼ਾਰ ਦਾ ਪਹਿਲਾਂ ਹੁੰਦਾ ਉਹ
ਹੋਰ ਕਿਆ ਬਾਜੇ ਵਾਲੇ।
ਹੁਣ ਹਜ਼ਾਰ ਦਾ ਵੇਚਤਾ।
ਹਾਂ, ਇਹ ਹਿਸਾਬ ਕਿਤਾਬ ਜ਼ਿਆਦਾ ਹੁੰਦਾ ਇਹਨਾਂ ਨੂੰ। ਕੱਟੇ ਦਾ ਵੀ ਸਾਢੇ ਚਾਰ ਹਜ਼ਾਰ ਮਿਲਦਾ ਤਾਂ ਚਾਰ ਹਜ਼ਾਰ ਦਾ ਵੇਚਤਾ ਲੈ। ਸਾਡੇ ਇੱਧਰ ਗਏ ਗਏ ਜ਼ਿਆਦਾ ਹਿਸਾਬ ਕਿਤਾਬ ਆਉਂਦਾ ਇਹਨਾਂ ਨੂੰ। ਹਾਂ, ਸੱਪ ਆਲੇ ਦੁਆਲੇ ਤਾਂ ਬਈ ਦਿਖਿਆ ਨਹੀਂ ਕਿਤੇ। ਬਾਕੀ ਆ ਵੀ ਚੱਕਾਂਗੇ। ਕਬੂਤਰ ਦੇਖੋ ਕਿਵੇਂ ਡਰੇ ਬੈਠੇ ਨੇ, ਤੁਹਾਨੂੰ ਦਿਖਾਉਣਾ ਮੈਂ। ਦੇਖੋ ਸਾਰੇ ਹੀ ਅੰਦਰ ਵੜ ਗਏ।
ਪਤਾ ਨਹੀਂ ਤਾਂ ਸੱਪ ਤੋਂ ਡਰੇ ਹੋਏ ਆ, ਪਤਾ ਨਹੀਂ ਉਹ ਰੱਜ ਰੁੱਜ ਕੇ ਵੜ ਗਏ ਅੰਦਰ। ਉਹ ਬੱਚਾ ਦੇਖ ਲਓ ਕਿਵੇਂ ਬੈਠਾ, ਉਹ ਦੇਖੋ, ਉਹ ਬੈਠਾ। ਇਹ ਆ ਦੇ ਆ ਦੇ, ਸਾਲੇ ਦੇ ਲੜ ਲੁੜ ਤਾਂ ਨਹੀਂ ਗਿਆ। ਚਲੋ ਦੇਖੀ ਜਾਊ। ਤੇ ਚਲੋ ਬਚਾ ਰਹਿ ਗਿਆ ਬਾਈ, ਤੇ ਨਹੀਂ ਜੇ ਲੜ ਲੁੜ ਜਾਂਦਾ ਹੁੰਦਾ ਨਾ, ਕਬੂਤਰਾਂ ਨੂੰ ਮਾਰ ਮੂਰ ਵੀ ਦਿੰਦਾ ਹੈ ਨਾ। ਤੇ ਚਲੋ ਮਿਲਦੇ ਹਾਂ ਅਗਲੇ ਵਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਮਿਲਾਂਗੇ ਹੁਣ ਅਗਲੇ ਵਲੌਗ 'ਚ।